ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ ਪੁੱਤ, ਆ ਗਈ ਆ?
ਹਾਂਜੀ, ਆ ਗਈ।
ਅੱਛਾ ਅੱਛਾ।
ਹੋਰ ਠੀਕ ਆ?
ਹਾਂ, ਮੈਂ ਤਾਂ ਠੀਕ ਵਾਂ। ਚੱਲ ਆ, ਆ ਜਾ, ਆ ਜਾ ਪੁੱਤ, ਇੱਥੇ ਆ ਜਾ। ਕੀ ਗੱਲ ਪੁੱਤ, ਲੇਟ ਹੋ ਗਈ ਅੱਜ?
ਆਂਟੀ, ਇਦਾਂ ਹੀ ਘਰ ਕੰਮ ਹੀ ਬੜਾ।
ਅੱਛਾ ਅੱਛਾ।
ਉਹ ਕਰਕੇ ਤੇ ਫਿਰ ਮੈਂ ਲੇਟ ਹੀ ਹੋ ਗਈ ਉਹਦੇ ਨਾਲ।
ਅੱਛਾ, ਮੈਂ ਤਾਂ ਕਦੋਂ ਦੀ ਉਡੀਕਣ ਡਈ ਆ।
ਆਹੋ, ਤੇ ਫਿਰ
ਮੈਂ ਕਿਹਾ ਪਤਾ ਨਹੀਂ ਕੀ ਗੱਲ ਆ, ਕੁੜੀ ਠੀਕ ਹੋਵੇ ਸਹੀ ਵੀ ਆਈ ਨਹੀਂ ਅਜੇ ਤੱਕ।
ਨਹੀਂ, ਉਹ ਫਿਰ ਤੁਹਾਨੂੰ ਦੱਸਿਆ ਨਾ, ਕੰਮ ਹੀ ਤੇ ਚੱਲ ਮੈਂ ਕਿਹਾ ਹੁਣ ਕਰਕੇ ਫੇਰ ਹੀ ਜਾਨੀ ਆ।
ਹਾਂ। ਅੱਛਾ ਅੱਛਾ, ਠੀਕ ਆ ਠੀਕ ਆ। ਤੇ ਕਿੱਦਾਂ ਫਿਰ ਮੰਮੀ ਹੁਣੀ ਠੀਕ ਠਾਕ ਵਾ?
ਹਾਂਜੀ, ਸਾਰੇ ਠੀਕ ਆ। ਤੁਸੀਂ ਸੁਣਾਓ, ਠੀਕ ਆ?
ਠੀਕ ਆ ਪੁੱਤ, ਵੇਖ ਹੀ ਲਿਆ ਤੂੰ, ਝਾੜੂ ਡਈ ਆ ਲਾਉਣ ਅਜੇ, ਪਹਿਲਾਂ ਰੋਟੀ ਪਾਣੀ ਪਕਾਇਆ ਈ ਉਹ ਤੇ ਕਰਾਂ ਤੇ ਕਰਾਂ ਕੀ, ਫਿਰ ਕੰਮ ਵੀ ਸਾਰੇ ਕਰਨੇ ਹੀ ਪੈਂਦੇ ਆ ਨਾ।
ਤੇ ਉਹ ਦੀਦੀ ਨਹੀਂ ਕਰਦੇ ਨਾਲ?
ਉਹ ਠੀਕ ਨਹੀਂ ਥੋੜੀ ਜੀ।
ਠੀਕ।
ਆਹੋ, ਫਿਰ ਉਹਦੇ ਕਰਕੇ ਫਿਰ ਮੈਂ ਕਿਹਾ ਹੀ ਨਹੀਂ ਉਹਨੂੰ।
ਆਹੋ ਨਾ।
ਮੈਂ ਚੱਲ ਮੈਂ ਆਪੇ ਕਰ ਲੈਨੀ ਆ।
ਉਹ ਆਪ ਹੀ ਕਰਨਾ ਫਿਰ ਸਾਰਾ ਕੰਮ ਤੁਸੀਂ।
ਹੋਰ ਮੈਂ ਵੀ ਥੱਕ ਹੀ ਜਾਨੀ ਆ, ਕਰਾਂ ਕੀ ਫਿਰ ਮੈਂ।
ਹਾਂਜੀ।
ਆਹੋ, ਚੱਲ ਕੋਈ ਨਹੀਂ ਪੁੱਤ, ਤੂੰ ਬਹਿ ਜਾ, ਮੈਂ ਪਾਣੀ ਲਿਆਵਾਂ ਤੇਰੇ ਲਈ?
ਲਿਆ ਦਿਓ ਆਂਟੀ ਪਾਣੀ।
ਚੱਲ ਬਹਿ ਤੂੰ, ਮੈਂ ਆ ਗਈ ਆ।
ਹਾਏ ਵੇਖ ਲਾ, ਨਵ ਦੀ ਸੱਸ ਦਾ ਸੁਭਾਅ ਕਿੰਨਾ ਵਧੀਆ ਈ ਤੇ ਕੰਮ ਵੀ ਵਿਚਾਰੀ ਸਾਰਾ ਆਪ ਡਈ ਆ। ਮੈਂ ਪੁੱਛਿਆ ਤੇ ਕਹਿਣ ਡੇ ਠੀਕ ਨਹੀਂ ਆ। ਤੇ ਵੇਖ ਲਾ ਫਿਰ ਇੰਨਾ ਹੈਂ, ਮੈਨੂੰ ਤੇ ਚੰਗੇ ਲੱਗਦੇ ਆ।
ਮੈਨੂੰ ਤੇ ਸਮਝ ਨਹੀਂ ਲੱਗਣ ਦੀ ਕਿਹੜੇ ਮੂੰਹ ਨਾਲ ਪਾਣੀ ਦੇਣ ਜਾਵਾਂ ਉਹਨੂੰ, ਤੇ ਮੈਨੂੰ ਗੱਲਾਂ ਹੀ ਬੜੀਆਂ ਸੁਣਾਉਂਦੀ ਹੈ, ਤੇ ਜੇ ਨਾ ਗਈ ਤੇ ਮੰਮੀ ਨੇ ਸੁਣਾਉਣ ਲੱਗ ਪੈਣਾ ਵਾ। ਕੀ ਕਰਾਂ ਹੁਣ, ਫੜਾ ਕੇ ਤੇ ਆਉਣਾ ਹੀ ਪੈਣਾ ਵਾ।
ਰੁਕ ਜਾ ਰੁਕ ਜਾ, ਕੋਈ ਲੋੜ ਨਹੀਂ ਤੈਨੂੰ ਪਾਣੀ ਦੇਣ ਦੀ, ਆਪੇ ਦੇ ਲੂੰ ਮੈਂ। ਫੜਾ ਇੱਧਰ ਮੈਨੂੰ ਪਾਣੀ। ਤੇ ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲਾ, ਹੁਣ ਕੁੜੀਆਂ ਨੇ ਆਇਆ ਕਰਨਾ ਮੇਰੇ ਕੋਲ ਸਿਲਾਈ ਸਿੱਖਣ, ਤੇ ਤੂੰ ਨਾ ਥੋੜਾ ਜਿਹਾ ਦੂਰ ਹੀ ਰਵੀਂ ਉਹਨਾਂ ਤੋਂ।
ਮੈਂ ਮੰਮੀ ਕਿਹੜਾ ਲਾਗੇ ਚਲੀ, ਹੁਣ ਚਾਹ ਪਾਣੀ ਤੇ ਫੜਾਉਣਾ ਹੀ ਹੈ ਨਾ ਉਹਨਾਂ ਨੂੰ।
ਕੋਈ ਨਹੀਂ।
ਉਹ ਦਿਨ ਮੈਂ ਨਹੀਂ ਗਈ, ਤੁਸੀਂ ਤਾਂ ਵੀ ਗੱਲਾਂ ਕਰਨ ਡਏ ਹੋ।
ਜਦੋਂ ਮੈਂ ਲਾਗੇ ਬੈਠੀ ਹੋਵਾਂ ਨਾ ਤੇ ਫੇਰ ਆਇਆ ਕਰ, ਕੱਲੀ ਨੇ ਨਹੀਂ ਜਾਣਾ ਉਹਦੇ ਲਾਗੇ।
ਕੋਈ ਗੱਲ ਨੀ।
ਤੇ ਨਾਲੇ ਨਾ ਚੀਜ਼ ਬਣਾ ਕੇ ਤੇ ਮੈਨੂੰ ਆਵਾਜ਼ ਦੇ ਦਿਆ ਕਰ, ਆਪ ਨਾ ਲੈ ਕੇ ਆਵੀਂ ਕੋਈ ਵੀ ਚੀਜ਼।
ਕੋਈ ਨਹੀਂ, ਠੀਕ ਆ।
ਕੋਈ ਵੀ ਗੱਲ ਤੇਰੇ ਮੂੰਹ ਚੋਂ ਨਹੀਂ ਨਿਕਲਣੀ ਚਾਹੀਦੀ, ਕਿਸੇ ਨੂੰ ਨਹੀਂ ਪਤਾ ਲੱਗਣਾ ਚਾਹੀਦਾ ਵੀ ਤੂੰ ਕਿਹੜੇ ਤਰੀਕੇ ਨਾਲ ਇੱਥੇ ਆਈ ਆ, ਠੀਕ ਵਾ ਨਾ? ਤੇ ਨਾਲੇ ਜਿਹੜਾ ਤੁਹਾਡਾ ਤਮਾਸ਼ਾ ਲੱਗਦਾ ਨਾ ਰੋਜ਼, ਉਹ ਨਹੀਂ ਲੱਗਣਾ ਚਾਹੀਦਾ। ਮੇਰਾ ਜਲੂਸ ਨਾ ਕਢਾ ਦੇਈਂ ਹੁਣ, ਬੜੀ ਇੱਜ਼ਤ ਵਾ ਮੇਰੀ।
ਉਦਾਂ ਤੇ ਮੰਮੀ ਅਸੀਂ ਕੁਝ ਦੱਸਣਾ ਨਹੀਂ ਉਹਨਾਂ ਨੂੰ ਤੇ ਨਾ ਉਹਨਾਂ ਨੂੰ ਕੁਝ ਪਤਾ ਲੱਗਣਾ ਵਾ। ਆ ਜਿੱਦਾਂ ਤੁਸੀਂ ਡਏ ਹੋ ਨਾ ਬੋਲਣ, ਅਗਲੀਆਂ ਨੇ ਉਂਝ ਹੀ ਸੁਣ ਲੈਣਾ ਵਾ।
ਵੇਖਾਂ, ਆ ਜਿਹੜੀ ਜ਼ੁਬਾਨ ਵਾ ਇਹ ਤਾਂ ਪਤਾ ਨਹੀਂ ਕਿੱਥੋਂ ਤੇਰੀ ਰੇਤੀ ਲਾ ਕੇ ਰੱਖਦੀ ਇਹਨੂੰ। ਗਾੜੀ ਜਵਾਬ ਦੇਣ ਨੂੰ ਤੇ ਫਟਾਫਟ ਤਿਆਰ ਰਹਿੰਦੀ ਆ ਵੀ ਘੜ ਕੇ ਜਵਾਬ ਰੱਖੇ ਹੁੰਦੇ ਗਾੜੀ।
ਮੈਂ ਮੰਮੀ ਤੁਹਾਨੂੰ ਕਹਿੰਦੀ ਕਿ ਨਾ ਬੋਲੋ, ਚੁੱਪ ਕਰ ਜਾਓ। ਮੈਨੂੰ ਪਤਾ ਵਾ, ਮੈਂ ਪਾਗਲ ਥੋੜੀ ਆ ਕਿ ਜਾ ਕੇ ਉਹਨਾਂ ਦੇ ਸਾਹਮਣੇ ਆਪਣੀ ਬੇਇੱਜ਼ਤੀ ਕਰਾਵਾਂਗੀ।
ਆ ਨਾ ਬਹੁਤੀਆਂ ਮੱਤਾਂ ਨਾ ਦੇ ਮੈਨੂੰ, ਸਮਝਦੀ ਆ ਸਭ ਕੁਝ ਮੈਂ, ਕੀ ਕਰਨਾ ਤੇ ਕੀ ਨਹੀਂ ਕਰਨਾ। ਜਿੰਨੀ ਕੁ ਮੈਂ ਤੈਨੂੰ ਗੱਲ ਕਹੀ ਆ ਨਾ, ਉਹ ਤੇ ਅਸਰ ਕਰੀਂ, ਗਾਂਹ ਨਾ ਵਧਿਆ ਕਰ ਬਹੁਤੀ।
ਚਲੋ ਠੀਕ।
ਚਲ ਚਾਹ ਬਣਾ ਲਾ ਕੱਪ ਹੁਣ।
ਬਣਾ ਲਈ।
ਲੈ ਪੁੱਤ, ਪਾਣੀ ਪੀ ਲੈ। ਚੱਲ ਪੁੱਤ, ਹੁਣ ਚਾਹ ਪੀ ਕੇ ਨਾ ਤੇ ਫੇਰ ਕੰਮ ਸਟਾਰਟ ਕਰਨੇ ਆ।
ਨਹੀਂ ਆਂਟੀ, ਚਾਹ ਨਹੀਂ ਪੀਣੀ।
ਹਾਂ।
ਚਾਹ ਬਾਅਦ ਚ ਪੀ ਲਾਂਗੇ ਦੁਪਹਿਰ ਕੁ ਜੀ ਨੂੰ। ਤੇ ਹੁਣ ਏਦਾਂ ਕਰੀਏ, ਕੰਮ ਸ਼ੁਰੂ ਕਰ ਲਈਏ ਨਾ, ਟਾਈਮ ਨਾਲ ਬੰਦਾ ਕਿਤੇ, ਤੇ ਮੈਂ ਘਰ ਜਾ ਕੇ ਵੀ ਆਂਟੀ ਸਾਰਾ ਕੰਮ ਕਰਨਾ ਹੁੰਦਾ ਵਾ।
ਚੱਲ ਉਹ ਤੇ ਪੁੱਤ ਤੇਰੀ ਗੱਲ ਠੀਕ ਵਾ, ਪਰ ਚਾਹ ਪੀਤੀ ਹੋਵੇ ਨਾ ਤੇ ਬੰਦਾ ਫਿਰ ਲੱਗਾ ਰਹਿੰਦਾ ਵਾ, ਪਰਵਾਹ ਨਹੀਂ ਹੁੰਦੀ ਫਿਰ। ਠੀਕ ਆ ਨਾ?
ਥੋੜੀ ਦੇਰ ਬਾਅਦ ਚ ਬਣਾ ਲਾਂਗੇ ਨਾ, ਮੈਂ ਬਣਾ ਦੂੰਗੀ ਚਾਹ, ਫਿਰ ਪੀ ਲਾਂਗੇ ਆਪਾਂ।
ਤੂੰ ਆਪ ਬਣਾਏਂਗੀ?
ਹਾਂ, ਕੋਈ ਗੱਲ ਨਹੀਂ, ਮੈਂ ਬਣਾ ਦੂੰਗੀ।
ਮੈਂ ਤਾਂ ਨਵ ਨੂੰ ਕਹਿ ਕੇ ਆਈ ਸੀ, ਮੈਂ ਕਿਹਾ ਚਾਹ ਧਰ, ਕੁੜੀ ਆਈ ਆ। ਤੇ ਆਂਦੀ ਕੋਈ ਨਹੀਂ ਮੰਮੀ, ਮੈਂ ਬਣਾ ਦਿੰਨੀ ਆ। ਤੇ ਮਨਾ ਕਰ ਦਾਂ ਉਹਨੂੰ ਫਿਰ ਮੈਂ?
ਹਾਂ, ਕੋਈ ਨਹੀਂ, ਮਨਾ ਕਰ ਦੋ ਤੇ ਆਪਾਂ ਬਾਅਦ ਚ ਬਣਾ ਕੇ ਪੀ ਲਾਂਗੇ, ਕੰਮ ਕਰ ਲਈਏ ਹੁਣ ਉਨੀ ਦੇਰ।
ਚੱਲ ਠੀਕ ਆ, ਜਿੱਦਾਂ ਤੈਨੂੰ ਠੀਕ ਲੱਗਦਾ ਉਦਾਂ ਹੀ ਕਰ ਲੈਂਦੇ ਆ।
ਹਾਂਜੀ।
ਹੈਂ? ਚੱਲ ਤੂੰ ਕੱਢ ਆਪਣੇ ਕੱਪੜੇ ਕੁੱਪੜੇ ਤੇ ਮੈਂ ਆ ਗਈ। ਲੈ, ਮਹਾਰਾਣੀ ਗਾਇਬ ਹੀ ਹੋ ਗਈ ਆ। ਅਜੇ ਮੈਂ ਕਹਿ ਕੇ ਗਈ ਆ ਵੀ ਚਾਹ ਧਰ, ਹੈਂ? ਚੱਲ ਉਹ ਤੇ ਵੱਖਰੀ ਗੱਲ ਆ ਵੀ ਕੁੜੀ ਨੇ ਮਨਾ ਕਰਤਾ ਵਾ, ਪਰ ਇਹਦੇ ਹਾਲ ਵੇਖ ਲਾ, ਉਸੇ ਵੇਲੇ ਨਿਕਲਦੀ ਕਰਦੀ ਆ ਰਸੋਈ ਵਿੱਚੋਂ ਵੀ ਪਤਾ ਨਹੀਂ ਕਿਹੜਾ ਪਹਾੜ ਆਣ ਕੇ ਤੇ ਮੇਰੇ ਸਿਰ ਤੇ ਡਿੱਗ ਪੈਣਾ ਵਾ। ਜੇ ਮੈਂ ਕਹਿ ਗਈ ਸੀ ਘੁੱਟ ਚਾਹ ਬਣਾ ਲਾ, ਤੇ ਭਲਾ ਪਾਣੀ ਤੇ ਰੱਖਦੀ ਮੇਰੇ ਆਉਂਦਿਆਂ ਨੂੰ। ਹੱਦ ਹੀ ਹੋਈ ਇਹਦੇ ਵਾਲੀ। ਜ਼ੁਬਾਨ ਤੇ ਉਂਤਰੀ ਏਡੀ ਲੰਮੀ ਲਮਕਦੀ ਜਾਂਦੀ ਹੈ ਦਿਨ ਬ ਦਿਨ। ਇਹਨੂੰ ਇਹ ਨਹੀਂ ਪਤਾ ਲੱਗਦਾ ਵੀ ਘਰ 'ਚ ਕੋਈ ਆਇਆ ਵਾ ਤੇ ਮੈਂ ਕਿੱਦਾਂ ਰਹਿਣਾ ਵਾ ਤੇ ਆਪਣੀ ਸੱਸ ਮਾਂ ਦੇ ਆਖੇ ਲੱਗਣਾ ਵਾ। ਕੋਈ ਗੱਲ ਨਹੀਂ, ਸੁਧਾਰਨਾ ਹੀ ਪੈਣਾ ਮੈਨੂੰ, ਏਦਾਂ ਨਹੀਂ ਇਹਨੇ ਕਾਬੂ ਆਉਣਾ। ਮੈਨੂੰ ਤੇ ਨਾ ਸਤਾ ਮਾਰਿਆ ਇਹਨਾਂ ਨੇ। ਇੱਕ ਆ ਜਿਹੜਾ ਪਿੰਦਰ ਵਾ ਨਾ, ਇਹਦਾ ਨਹੀਂ ਕੁਛ ਪਤਾ ਲੱਗਦਾ ਕਿੱਥੋਂ ਆਉਂਦਾ ਤੇ ਕਿੱਥੇ ਜਾਂਦਾ ਵਾ। ਸਵੇਰ ਦਾ ਗਿਆ ਵਾ, ਮੰਮੀ ਮੈਂ ਆ ਜਾਣਾ ਛੇਤੀ, ਅਜੇ ਤੱਕ ਨਹੀਂ ਆਇਆ। ਆ ਲੈਣ ਦੇ ਇਹਨੂੰ ਵੀ ਜਰਾ ਕੁ। ਰੁਕ ਜਾ, ਰੁਕ ਜਾ ਪੁੱਤ, ਇਹ ਨਾ ਕੱਪੜਾ ਨਾ ਕੱਢ ਅਜੇ। ਤੈਨੂੰ ਨਾ ਮੈਂ ਪਹਿਲਾਂ ਪੇਪਰ ਤੇ ਦੱਸਣੀ ਆ ਵੀ ਕਿੱਦਾਂ ਕਟਿੰਗ ਕਰਨੀ ਆ, ਠੀਕ ਆ ਨਾ? ਕੱਪੜਾ ਤੇ ਪੁੱਤ ਖਰਾਬ ਹੋ ਜਾਊਗਾ ਤੇ ਫਿਰ ਐਵੇਂ।
ਠੀਕ
ਤੇ ਹੁਣ ਇਹਦੇ ਉੱਤੇ ਤੈਨੂੰ ਪਤਾ ਲੱਗ ਜੂ ਨਾ ਇੱਕ ਵਾਰੀ, ਫਿਰ ਜਿੱਦਾਂ ਮਰਜ਼ੀ ਕਟਿੰਗ ਕਰੀ ਜਾਇਆ ਕਰੀਂ।
ਹਾਂਜੀ ਆਂਟੀ, ਇਹ ਤੇ ਗੱਲ ਹੈ ਵੈਸੇ।
ਆਹੋ, ਆ ਵੇਖ, ਇੱਧਰ ਵੇਖ ਪੁੱਤ, ਆਪਾਂ ਚੱਲ ਇੱਕ ਪੇਜ ਵਿੱਚ ਲੈ ਲੈਨੇ ਆ। ਆ ਵੇਖ, ਜਿੱਦਾਂ ਹੀ ਲੈਣਾ ਵਾ ਨਾ, ਲੈਂਥ ਲੈਣੀ ਪਹਿਲਾਂ, ਸਭ ਤੋਂ ਪਹਿਲਾਂ, ਹਨਾ?
ਹਾਂਜੀ।
ਆਹ ਕੱਪੜੇ ਦੀ, ਤੇ ਉਹ ਲੈਂਥ ਮਿਣ ਕੇ ਨਾ, ਤੇ ਇਹਦਾ ਘੇਰਾ ਮਿਣ ਕੇ ਵੀ ਕਿੰਨਾ ਹੀ ਘੇਰਾ ਰੱਖਣਾ ਵਾ, ਕਿੰਨੀ ਲੈਂਥ ਰੱਖਣੀ ਆ, ਉਸ ਹਿਸਾਬ ਨਾਲ ਇਹਦੀ ਕਟਿੰਗ ਕਰ ਦੇਣੀ ਆ ਕੱਪੜੇ ਦੀ, ਪੀਸ ਦੀ।
ਹਾਂਜੀ। ਠੀਕ ਹੈ, ਠੀਕ। ਪਹਿਲਾਂ ਮਤਲਬ ਏਦਾਂ ਇੱਧਰ ਨੂੰ ਲੈਂਥ ਮਿਣਨੀ।
ਪਹਿਲਾਂ ਲੈਂਥ ਹਾਂ, ਤੇ ਜਦੋਂ ਲੈਂਥ ਰੱਖਣੀ ਆ ਨਾ, ਉਦੋਂ 3 ਇੰਚ ਵੱਧ ਰੱਖਣਾ ਵਾ, ਕਿਉਂਕਿ ਥੱਲੇ ਤਰਪਾਈ ਹੁੰਦੀ ਆ।
ਘੇਰਾ ਮਿਣਨੀ ਆ। ਮਿਣਨਾ। ਠੀਕ।
ਠੀਕ ਆ ਨਾ? ਤੇ ਜਿੱਦਾਂ ਆਪਾਂ ਆਪਣੀ ਲੈਂਥ ਸਮਝ ਲਾ ਵੀ ਕੱਪੜੇ ਵਿੱਚੋਂ ਆਪਾਂ ਲੈਂਥ ਆਪਣੀ ਕੱਢ ਲਈ ਆ, ਆਹ ਲੈਂਥ ਆਪਾਂ ਕੱਢ ਲਈ ਆ, ਸਾਡੀ ਕਮੀਜ਼ ਦੀ ਲੈਂਥ ਵਾ, ਇਹਨੂੰ ਆਪਾਂ ਫੋਲਡ ਕਰ ਲੈਣਾ ਵਾ।
ਏਦਾਂ ਕਰਕੇ।
ਆਂਟੀ, ਵੇਖ ਲਓ ਤੁਸੀਂ ਕਿੰਨੇ ਪਿਆਰ ਨਾਲ ਡੇ ਹੋ ਹਨਾ, ਮੈਨੂੰ ਜਲਦੀ ਜਾਚ ਆ ਜਾਣੀ ਆ।
ਤੂੰ ਫਿਕਰ ਨਾ ਕਰ, ਕੁੜੀਆਂ ਤੇ ਮੈਂ ਟ੍ਰੇਨਡ ਕਰਤੀਆਂ ਮਿੰਟੋ ਮਿੰਟੀ, ਹੈਂ? ਐਵੇਂ ਤੇ ਨਹੀਂ ਆਉਂਦੀਆਂ ਮੁੜ ਮੁੜ ਕੇ ਇੱਥੇ। ਵੇਖੀ ਜਾਈਂ ਤੂੰ, ਤੈਨੂੰ ਮੈਂ ਛੇਤੀ ਵੇਖੀਂ ਸਭ ਕੁਝ ਸਿਖਾਲ ਦੇਣਾ ਵਾ। ਤੇ ਆਹ ਜਿੱਦਾਂ ਸਾਡਾ ਬੰਦ ਪਾਸਾ ਵਾ ਨਾ, ਇਹ ਗਲਾ ਰੱਖਣਾ ਇਧਰਲੀ ਸਾਈਡ ਤੇ, ਇਹ ਹਮੇਸ਼ਾ ਯਾਦ ਰੱਖਣਾ ਵਾ।
ਜਿਹੜੀ
ਵੀ ਕਟਿੰਗ ਜਿਹੜੀ ਉਹ ਇਧਰਲੀ ਸਾਈਡ ਤੋਂ, ਮੋਢਾ ਜਿਹੜਾ ਇਧਰਲੀ ਸਾਈਡ ਤੋਂ ਨਿਕਲਣਾ ਵਾ।
ਠੀਕ ਹੈ।
ਬਸ ਏਦਾਂ ਕਰਕੇ ਤੇ ਏਦਾਂ ਕਰਕੇ ਤੇ ਮੋਢੇ ਦੀ ਕਾਟ ਪਾ ਦੇਣੀ ਆ, ਠੀਕ ਆ?
ਠੀਕ ਹੈ, ਮਿਣ ਕੇ ਫਿਰ ਮੋਢੇ ਦੀ ਕਾਟ ਪਾ ਦੇਣੀ।
ਹਾਂ, ਤੇ ਮੇਰੀ ਗੱਲ ਸੁਣ ਪੁੱਤ।
ਹਾਂਜੀ।
ਤੂੰ ਸਵੇਰੇ ਹੁਣ ਆਪਣੀ ਮਸ਼ੀਨ ਲੈ ਆਈਂ ਚੇਤੇ ਨਾਲ, ਠੀਕ ਵਾ ਨਾ?
ਠੀਕ ਆਂਟੀ, ਕੋਈ ਨਹੀਂ, ਮੈਂ ਲੈ ਆਉਂਗੀ।
ਪਤਾ ਕੀ ਗੱਲ ਆ, ਫਿਰ ਆਪਣੀ ਮਸ਼ੀਨ ਤੇ ਮੈਂ ਲਾਗੇ ਤੇਰੇ ਨਾਲ ਕਰਿਆ ਕਰੂੰਗੀ।
ਹਾਂਜੀ, ਇਹ
ਤੇ ਤੇਰੀ ਤੇ ਫਿਰ ਤੈਨੂੰ ਯਾਦ ਦੱਸੂੰਗੀ ਵੀ ਏਦਾਂ ਸੀਣ ਮਾਰ ਤੇ ਏਦਾਂ ਸੀਣ ਮਾਰ, ਫਿਰ ਛੇਤੀ ਆਊਗਾ ਤੈਨੂੰ।
ਆਹੋ, ਵੀ ਦੋ ਹੋਣੀਆਂ ਚਾਹੀਦੀਆਂ ਮਸ਼ੀਨਾਂ।
ਵੇਖ ਕਿੱਦਾਂ ਫੋਨ ਫੜ ਕੇ ਬੈਠੀ ਏ। ਉਹ ਕੋਈ ਕੰਮ ਧੰਦਾ ਵੀ ਕਰ ਲਿਆ ਕਰ।
ਕਿਉਂ, ਕੀ ਹੋਇਆ ਵਾ?
ਜਾ ਉੱਠ, ਮੇਰੇ ਲਈ ਪਾਣੀ ਦਾ ਗਲਾਸ ਲੈ ਕੇ ਆ।
ਪਿੰਦਰ, ਤੁਸੀਂ ਬੋਲਣ ਕਿੱਦਾਂ ਡਏ ਹੋ?
ਉਹ ਜਿੰਨਾ ਤੈਨੂੰ ਕੰਮ ਕਿਹਾ ਨਾ, ਜਾ ਕਰ ਜਾ ਕੇ।
ਤੁਸੀਂ ਕੁਝ ਖਾਧਾ ਪੀਤਾ ਵਾ?
ਹੋਰ ਬਕਵਾਸ ਕਰਨ ਡੈ ਪਈ ਅੱਗੋਂ।
ਪਿੰਦਰ, ਤੁਸੀਂ ਸ਼ਰਾਬ ਪੀਤੀ ਏ?
ਆਹੋ, ਪੀਤੀ ਆ।
ਕਿਹੜੀ ਗੱਲੋਂ ਪੀਤੀ? ਤੁਹਾਡਾ ਦਿਮਾਗ ਖਰਾਬ ਹੋ ਗਿਆ ਵਾ? ਅੱਗੇ ਘੱਟ ਕਰਦੇ ਹੋ, ਅੱਜ ਹੋਰ ਡੱਫ ਕੇ ਤੇ ਆ ਗਏ ਹੋ।
ਉਹ ਮੈਂ ਆਪਣੇ ਕੋਲੋਂ ਪੀਤੀ, ਤੇਰੇ ਪੈਸਿਆਂ ਦੀ ਪੀਤੀ ਏ ਜਾਂ ਤੇਰਾ ਪਿਓ ਪਿਆਉਣ ਡਿਆ ਮੈਨੂੰ ਆਣ ਕੇ?
ਮੇਰੇ ਪਿਓ ਦੇ ਕਿੱਧਰ ਜਾਂਦੇ ਹੋ? ਉਹ ਤੁਹਾਨੂੰ ਕੀ ਕਹਿੰਦੇ ਨੇ? ਉਹ ਤੇ ਤੁਹਾਨੂੰ ਕਦੇ ਮਿਲੇ ਵੀ ਨਹੀਂ ਐ।
ਉਹ ਜਾ ਪਾਣੀ ਲਿਆ ਜਾ ਕੇ।
ਐਵੇਂ ਬੋਲੀ ਜਾਂਦੇ ਹੋ। ਪਾਣੀ ਲਿਆ ਤੁਹਾਡੇ ਵਾਸਤੇ। ਜਾਓ ਜਾ ਕੇ ਤੇ ਲੈ ਆਓ। ਖਾ ਪੀ ਕੇ ਆ ਸਕਦੇ, ਪਾਣੀ ਨਹੀਂ ਫੜ ਕੇ ਪੀ ਸਕਦੇ ਤੁਸੀਂ?
ਬੰਦਿਆਂ ਵਾਂਗੂ ਚੱਲ ਜਾ ਇੱਥੋਂ।
ਚੱਲ ਜਾ ਬੰਦਿਆਂ ਵਾਂਗੂ, ਤੁਸੀਂ ਜੋ ਮਰਜ਼ੀ ਕਰੀ ਜਾਓ ਤੇ ਤੁਹਾਨੂੰ ਕੋਈ ਕੁਝ ਕਹੇ ਨਾ।
ਮੈਂ ਥੱਪੜ ਮਾਰਨਾ ਤੇਰੇ।
ਮਾਰਨਾ ਤੁਸੀਂ ਮਾਰ ਕੇ ਵੇਖ ਲਓ ਹਾਂ। ਤੁਹਾਡੇ ਹੱਥ ਕੁਝ ਜ਼ਿਆਦਾ ਨਹੀਂ ਵਧੇ? ਸਿਰ ਤੇ ਚੜ੍ਹਦੇ ਜਾਂਦੇ, ਜਿੰਨਾ ਤੁਹਾਨੂੰ ਕੁਝ ਕਹੀਦਾ ਨਹੀਂ, ਓਨਾ ਹੀ ਸਗੋਂ ਜ਼ਿਆਦਾ ਭੂਏ ਚੜ੍ਹਨ ਡਏ ਹੋ ਤੁਸੀਂ।
ਜਾ, ਜਾ ਕੇ ਕੰਮ ਕਰ ਆਪਣਾ। ਹੋਰ
ਤੁਹਾਡਾ ਦਿਮਾਗ ਖਰਾਬ ਹੋਇਆ ਵਾ? ਮੈਂ ਚਲੇ ਵੀ ਜਾਣਾ ਤੁਹਾਨੂੰ ਛੱਡ ਕੇ ਜੇ ਇਸ ਗੱਲ ਤੇ ਆਏ ਹੋ ਤੇ।
ਉਹ ਜਾ, ਜਿੱਥੇ ਜਾਣਾ ਦਫਾ ਹੋ ਜਾ। ਤੈਨੂੰ ਰੱਖਣਾ ਮੈਂ ਚੰਗਾ। ਉਹ ਇਹ ਗੱਲ ਭੁੱਲ ਜਾ, ਚੱਲ ਜਾਏਂਗੀ, ਨਾ ਤੇਰੇ ਮਗਰ ਆਉਣਾ ਕਿਸੇ ਨੇ।
ਆਉਣ ਵਾਲੇ ਆ ਜਾਂਦੇ ਹੁੰਦੇ ਨੇ। ਤੁਹਾਨੂੰ ਇਹੋ ਚੀਜ਼ ਦਾ ਵਾ ਕਿ ਇਹਦੇ ਮਗਰ ਕਿਸੇ ਨੇ ਆਉਣਾ ਨਹੀਂ ਤੇ ਮੈਂ ਜੋ ਮਰਜ਼ੀ ਇਹਨੂੰ ਕਹੀ ਜਾਵਾਂ।
ਉਹ ਵੇਖਾਂਗਾ ਕਿਹੜਾ ਆਉਂਦਾ, ਮੈਨੂੰ ਨੀ ਕਿਸੇ ਦਾ ਡਰ ਡੁਰ ਹੈਗਾ।
ਡਰ ਕਿਉਂ ਨਹੀਂ ਹੈਗਾ ਫਿਰ? ਆਹ ਕਿਹੜੀ ਗੱਲੋਂ ਪੀ ਕੇ ਆਏ ਜੇ?
ਮੈਂ ਚਪੇੜ ਮਾਰਨੀ ਏ।
ਮੈਂ ਨਾ ਸਭ ਤੋਂ ਵੱਡੀ ਗਲਤੀ ਕੀਤੀ ਆਪਣੀ ਜ਼ਿੰਦਗੀ ਦੀ, ਤੁਹਾਡੇ ਤੇ ਵਿਸ਼ਵਾਸ ਕਰਕੇ। ਮੇਰਾ ਤੇ ਜੀ ਕਰਦਾ ਕੁਝ ਖਾ ਕੇ ਹੀ ਮਰ ਜਾਵਾਂ ਮੈਂ।
ਆਂਟੀ, ਆਹ ਲੜਨ ਦੀ ਆਵਾਜ਼ ਕਿੱਥੋਂ ਆਉਂਦੀ ਆ?
ਉਹ ਪੁੱਤ ਕੁਛ ਨਹੀਂ, ਮੇਰੇ ਮੁੰਡੇ ਨੂੰ ਨਾ ਥੋੜਾ ਉੱਚੀ ਬੋਲਣ ਦੀ ਆਦਤ ਵਾ। ਉਹਨੇ ਰੋਟੀ ਮੰਗਣੀ ਆ ਨਾ, ਤਾਂ ਵੀ ਉੱਚੀ ਬੋਲ ਬੋਲ ਕੇ, ਐਦਾਂ ਲੱਗਦਾ ਜਿੱਦਾਂ ਲੜਨ ਡੇ ਹੁੰਦੇ ਆ। ਇਹੋ ਜਿਹੀ ਕੋਈ ਗੱਲ ਨਹੀਂ ਆ। ਤੂੰ ਇੱਧਰ ਧਿਆਨ ਦੇ ਮੇਰੇ ਵੱਲ।
ਆਵਾਜ਼ ਆਉਂਦੀ ਨਾ।
ਨਹੀਂ ਨਹੀਂ, ਕੋਈ ਗੱਲ ਨਹੀਂ। ਆ ਲੈ, ਆ ਕਰ ਤੂੰ ਤੇ ਮੈਂ ਆ ਗਈ ਆ। ਜਿੱਦਾਂ ਜਿੱਦਾਂ ਮੈਂ ਦੱਸਿਆ ਵਾ ਨਾ, ਓਦਾਂ ਓਦਾਂ ਕਰੀਂ।
ਠੀਕ ਹੈ, ਠੀਕ।
ਆਂਟੀ ਵਿਚਾਰੀ ਵੇਖ ਲਾ ਪਰਦੇ ਪਾਉਣ ਡਈ ਆ, ਲੜਨ ਤੇ ਇਹਨਾਂ ਦੇ ਨੂੰਹ ਪੁੱਤ ਦੇ ਆ। ਇਹ ਤੇ ਲੜਾਈ ਇਹਨਾਂ ਦੀ ਸਾਰੀ ਉਮਰ ਨਹੀਂ ਮੁੱਕਣੀ, ਜਿੱਦਾਂ ਦਾ ਇਹਨਾਂ ਨੇ ਕੰਮ ਕੀਤਾ ਵਾ।
ਹੁਣ ਤੇ ਤੁਸੀਂ ਮੈਨੂੰ ਕਹਿੰਦੇ ਨਾ ਜਾਂ ਮਰਦੀ ਆ ਤੇ ਮਰ, ਜਿੱਦਣ ਮੈਂ ਮਰ ਗਈ ਨਾ ਤੁਹਾਨੂੰ ਕਿਸੇ ਨੇ ਪੁੱਛਣਾ ਵੀ ਨਹੀਂ ਮੇਰੇ ਤੋਂ ਸਿਵਾਏ।
ਬਥੇਰੇ ਪੁੱਛਣ ਵਾਲੇ ਨੇ।
ਪੁੱਛਣ ਵਾਲੇ ਤੁਹਾਨੂੰ ਬੜੇ ਨੇ ਜਿਹੜੇ।
ਲੈ।
ਹਾਏ ਹਾਏ ਵੇ, ਸ਼ਰਮ ਕਰੋ ਸ਼ਰਮ। ਇਹ ਤੇ ਸੋਚ ਕਮ ਸੇ ਕਮ, ਤੈਨੂੰ ਤੇ ਪਤਾ ਨਾ ਕੁੜੀ ਆਈ ਆ, ਇਹਨੂੰ ਤੇ ਨਹੀਂਗਾ ਪਤਾ। ਇਹ ਤੇ ਆ ਗਿਆ ਫਿਰ ਕੇ। ਨਾ ਸ਼ਰਮ ਨਾ ਹਯਾ।
ਮੈਨੂੰ ਕਹਿੰਦੇ ਸ਼ਰਮ, ਮੈਨੂੰ ਕਹਿੰਦੇ ਸ਼ਰਮ ਕਰੋ, ਇਹਨੂੰ ਪੁੱਛੋ ਸ਼ਰਾਬ ਡੱਫ ਕੇ ਆਇਆ ਜੇ।
ਹਾਏ ਨੀ ਮੈਂ ਮਰ ਜਾਂ, ਮੈਨੇ ਖੱਤਿਆ ਵੀ ਤੇਰਾ ਬੇੜਾ ਗਰਕ ਜਾ ਤੇਰਾ ਹੋ ਜਿਹੜਾ ਹੈ। ਹੁਣ ਆਹ ਕਸਰ ਰਹਿ ਗਈ ਮਰਜ਼ੀ ਕਰਨ ਵਾਲੀ ਜਿਹੜੀ ਪੂਰੀ ਕਰਕੇ ਆਇਆ ਵਾ।
ਹਾਲੇ ਤਾਂ ਮੰਮੀ ਦਿਨ ਹੀ ਚੜਿਆ ਵਾ, ਤੁਸੀਂ ਵੇਖੋ ਕਦੋਂ ਪੈਣੀ ਹੈ ਰਾਤ ਜਾ ਕੇ ਹਲੇ।
ਨੀ ਚੁੱਪ ਕਰ, ਹੌਲੀ ਬੋਲ, ਹੋਣੀ ਏ ਉਹ ਸੁਣ ਲੂਗੀ। ਨੀ ਜਲੂਸ ਨਿਕਲਣਾ ਤਿੰਨਾਂ ਚੌਹਾਂ ਪਿੰਡਾਂ 'ਚ ਸਾਡਾ। ਕਿਉਂ ਨਹੀਂ ਪਤਾ ਲੱਗਦਾ ਤੁਹਾਨੂੰ? ਆਹ ਤਾਂ ਵੇਖ ਪਰ ਕਿਹੜੀ ਵੇਲੀ ਮਾੜੀ ਘੜੀ ਨੂੰ ਜੰਮ ਪਿਆ ਨਾ ਕਿ ਨਹੀਂ?
ਹੁਣ ਨਾ ਮੇਰੇ ਤੇ ਹੱਥ ਚੁੱਕਿਓ, ਮੈਂ ਕੋਈ ਨਿਆਣਾ ਆ?
ਹੱਥ ਨਾ ਚੁੱਕੀ ਤੇਰੇ ਤੇ, ਤੇ ਸ਼ਰਮ ਨੂੰ ਹੱਥ ਮਾਰਿਆ ਕਰ ਚੰਗਾ। ਹੈ ਤਾਂ ਤੂੰ ਮਾਰ ਖਾਣ ਵਾਲਾ ਹੀ ਆ ਜਦਾਂ ਦੇ ਕੰਮ ਕਰਦਾ ਵਾ। ਕੰਮ ਚੰਗੇ ਕਰੇ ਤੇ ਮੇਰਾ ਦਿਮਾਗ ਨਹੀਂ ਖਰਾਬ, ਤੈਨੂੰ ਮਾਰੂੰਗੀ ਮੈਂ।
ਇਹ ਨਾ ਮੈਂ ਭੁੱਲ ਜਾਂ ਵੀ ਤੁਸੀਂ ਮੇਰੀ ਮਾਂ, ਫਿਰ ਕਿਉਂ ਹੋ ਗਿਆ ਮੈਂ ਪੀ ਲਈ ਆ ਮਾਸਾ ਦੇ ਆਖਰ ਆ ਗਈ ਏ।
ਸ਼ਾਬਾਸ਼ ਪੁੱਤ, ਸ਼ਾਬਾਸ਼, ਬੜੀ ਸੋਹਣੀ ਕਰਤੂਤ ਵਾ ਤੇਰੀ। ਦਿਨ ਬ ਦਿਨ ਖੱਤਿਆ ਤੇਰੇ ਕੰਮ ਵੱਧਦੇ ਹੀ ਜਾਂਦੇ ਆ। ਕਦੀ ਤੇ ਕੋਈ ਕਾਰਾ ਕਰਨਾ ਤੇ ਕਦੀ ਤੇ ਕੋਈ ਕਾਰਾ ਕਰਨਾ ਵਾ। ਨਖੱਤਿਆ ਸੁਧਰ ਜਾ, ਕਿਉਂ ਮਰਨ ਮਿੱਟੀ ਚੁੱਕੀ ਆ?
ਮੈਂ ਤੇ ਇਦਾਂ ਹੀ ਕਰਨਾ ਜੇ।
ਹਾਏ ਨੀ ਮੇਰੀ ਇਹ ਕਿਸਮਤ।
ਲਾ ਲਓ ਜ਼ੋਰ ਜੋ ਤੁਸੀਂ ਕਰਨਾ।
ਨੀ ਮੈਂ ਤੇ ਮਰ ਹੀ ਜਾਵਾਂ ਤੇ ਚੰਗਾ ਵਾ, ਨਖੱਤਿਆ ਸਿਆਪਾ ਹੀ ਮੁੱਕ ਜੇ ਸਾਰਾ।
ਸਾਰਾ ਸਿਆਪਾ ਇਹਦਾ ਏ। ਤੂੰ ਚੁੱਪ ਕਰਕੇ ਪਾਣੀ ਲੈ, ਕਿੱਦਾਂ ਤਮਾਸ਼ਾ ਲਾ ਕੇ ਬਹਿ ਗਈ ਏ।
ਉਹਦਾ ਕਾਹਦਾ ਵਾ ਸਿਆਪਾ? ਤਾਂ ਸਾਰਾ ਤੇਰਾ ਵਾ ਨਖੱਤਿਆ। ਨਾ ਤੂੰ ਹਾਸਿਆ ਪੇ ਕਰੇ ਤੇ ਨਾ ਉਹ ਰੋਵੇ। ਇਹ ਵੀ ਰੋਂਦੀ ਹੁਣ ਆਪਣੀ ਕਿਸਮਤ ਨੂੰ। ਪਹਿਲਾਂ ਇਹਨੇ ਵੀ ਨਹੀਂ ਕੁਛ ਸੋਚਿਆ, ਆ ਗਈ ਤੇਰੇ ਨਾਲ ਭੱਜ ਕੇ।
ਉਹ ਇਹਨੂੰ ਕਹੋ ਹੁਣ ਚੱਲ ਜਾ, ਹੁਣ ਕੀ ਹੋ ਗਿਆ ਏ?
ਹੁਣ ਮੈਂ ਕਿੱਥੇ ਜਾਵਾਂ? ਕਿਸੇ ਪਾਸੇ ਜੋਗੀ ਛੱਡਿਆ ਜੇ ਮੈਨੂੰ? ਨਾ ਮੈਂ ਇੱਧਰ ਜੋਗੀ ਤੇ ਨਾ ਮੈਂ ਉੱਧਰ ਜੋਗੀ। ਜੇ ਮੈਨੂੰ ਪਤਾ ਹੁੰਦਾ ਨਾ ਤੁਸੀਂ ਇਹੋ ਜਿਹੇ ਕੰਮ ਕਰਨੇ ਤੇ ਮੈਂ ਕਦੇ ਵੀ ਨਹੀਂ ਤੁਹਾਡੇ ਨਾਲ ਆਉਣਾ।
ਉਦਾਂ ਤਾਂ ਬੜਾ ਡਈ ਹਾਂ ਕਿ ਮੇਰੇ ਪਿਓ ਨੂੰ ਆਉਣਾ ਕਰ, ਜਿਉਣਾ ਕਰ, ਵੇਨਾ ਭਲਾ ਤੈਨੂੰ ਲੈਣ ਆਉਂਦਾ ਕਿ ਨਹੀਂ? ਕਿੰਨੇ ਕੁ ਪੈਸੇ ਨੇ ਉਹਦੇ ਕੋਲ ਭਲਾ?
ਤੇ ਤੁਹਾਡੇ ਤੋਂ ਵੱਧ ਹੀ ਨੇ, ਤੁਹਾਡੇ ਤੋਂ ਕੀ ਆ? ਕੁਝ ਵੀ ਨਹੀਂ ਆ।
ਜਾ ਲਾ ਫੋਨ ਉਹਨੂੰ।
ਲਾ ਫੋਨ ਉਹਨਾਂ ਨੂੰ, ਮੈਂ ਕਾਹਦੇ ਲਈ ਫੋਨ ਲਾਵਾਂ?
ਵੇਨਾ ਭਲਾ ਕਿੰਨੇ ਕੁ ਜੋਗੇ ਨੇ।
ਨੀ ਚੁੱਪ ਕਰ, ਟੱਕੀ ਰਹਿ ਤੂੰ ਵੀ, ਬਹੁਤੀ ਜ਼ੁਬਾਨ ਨਾ ਕੱਢ। ਤੇਰੇ ਪਿਓ ਕੋ ਜਿਹੜਾ ਬਹੁਤਾ ਪੈਸਾ ਆ ਗਿਆ ਵਾ, ਠੀਕ ਆ ਨਾ? ਉਹਨਾਂ ਦੇ ਭਾਅ ਦੀ ਤੇ ਤੂੰ ਮਰ ਗਈ ਆ, ਹੁਣ ਕਿਉਂ ਨਾਂ ਲੈਨੀ ਪਿਓ ਦਾ? ਵੇ ਤੂੰ ਵੀ ਗੁੰਮ ਹੋ ਜਾ, ਜ਼ੁਬਾਨ ਅੰਦਰ ਪਾ ਲਾ, ਤੈਨੂੰ ਦੱਸਿਆ ਈ ਓ, ਮੈਂ ਖਿੱਚ ਦੇਣੀ ਓ ਫੜ ਕੇ।
ਉਹ ਮੈਂ ਤਾਂ ਕੁਝ ਬੋਲਿਆ ਨਹੀਂ, ਪਾਣੀ ਦਾ ਘੁੱਟ ਮੰਗਿਆ ਸੀ।
ਤੇ ਤੂੰ ਚੁੱਪ ਕਰਕੇ ਜੇ ਪਾਣੀ ਦਾ ਘੁੱਟ ਦੇ ਦਿੰਦੀ, ਤਮਾਸ਼ਾ ਲਾਉਣ ਦੀ ਲੋੜ ਬਹੁਤੀ ਸੀਗੀ? ਤੈਨੂੰ ਨਹੀਂ ਪਤਾ ਬਗਾਨੀ ਕੁੜੀ ਆਈ ਆ, ਕੀ ਆਖੂਗੀ ਜਾ ਕੇ?
ਇਹਨਾਂ ਨੂੰ ਬੋਲਣ ਦੀ ਨਹੀਂ ਜਾਚ ਹੈਗੀ, ਬੋਲਦੇ ਕਿੱਦਾਂ ਨੇ।
ਤੂੰ ਜਾਣ ਕੇ ਤਮਾਸ਼ੇ ਲਾਉਂਦੀ ਆ।
ਉਹ ਤੂੰ ਬਕਵਾਸ ਬੰਦ ਕਰ ਤੇ ਨਾਲੇ ਤੁਸੀਂ ਵੀ ਆਹ ਕੰਮ ਬੰਦ ਕਰੋ, ਤੁਹਾਨੂੰ ਮੈਂ ਉਦੋਂ ਵੀ ਆਖਿਆ ਨਹੀਂ ਕਰਨਾ ਹੈਗਾ ਇਹ।
ਸ਼ਾਬਾਸ਼ ਪੁੱਤ, ਸ਼ਾਬਾਸ਼। ਮੇਰਾ ਤੇ ਜੀ ਕਰਦਾ ਤੈਨੂੰ ਧੂਹ ਕੇ ਘਰੋਂ ਬਾਹਰ ਕੱਢ ਦਾਂ ਇਹੋ ਜਿਹੇ ਨੂੰ। ਇੱਕ ਮਿੰਟ ਨਾ ਰੱਖਾਂ ਤੈਨੂੰ ਮੈਂ।
ਵੇਨਾ ਕਿਹੜਾ ਕੱਢਦਾ ਮੈਨੂੰ।
ਕੱਢਦਾ ਵਾ ਤੈਨੂੰ। ਆ ਲੈਣ ਦੇ ਹਾਂ ਤੇਰੇ ਪਿਓ ਨੂੰ, ਵੇਖੀਂ ਤੇਰੀ ਸੇਵਾ ਕਿੱਦਾਂ ਕਰਨੀ ਆ। ਤੇ ਹੁਣ ਨਾ ਹੱਥ ਜੋੜਦੀ ਆਂ ਤੁਹਾਡੇ ਅਗਾੜੀ ਮੈਂ, ਮੂੰਹ ਬੰਦ ਕਰ ਲਓ ਆਪਣੇ, ਜਿੰਨਾ ਚਿਰ ਕੁੜੀ ਇੱਥੇ ਆ। ਬਾਅਦ ਚ ਇਲਾਜ ਕਰੂੰ ਤੁਹਾਡਾ ਹੁਣ ਮੈਂ। ਹੁਣ ਕੂਇਓ ਭਲਾ ਕਿੱਦਾਂ ਕੁੰਦੇ ਚ ਤੁਸੀਂ।
ਉਹ ਜਾਓ,
ਮੇਰਾ ਇਲਾਜ ਨਾ ਕੋਈ ਕਰਿਓ, ਜਿਹੜਾ ਵੀ ਕਰਨਾ ਨਾ ਇਹਦਾ ਕਰਿਓ ਤੇ ਇਹਨੂੰ ਸਮਝਾਓ, ਜਿੰਨਾ ਮੇਰੇ ਤੇ ਜ਼ੋਰ ਲਾਉਂਦੇ ਨਾ ਇਹਨੂੰ ਕਿਹਾ ਕਰੋ।
ਆ ਵੇਖਿਆ ਈ ਓ, ਇਹਦੀ ਜ਼ੁਬਾਨ ਤੇ ਦਿਨ ਬ ਦਿਨ ਵੱਧਦੀ ਜਾਣ ਡਈ ਆ ਤੇ ਸਾਰਾ ਪੁਆੜਾ ਤੇਰਾ ਹੀ ਨਖੱਤਿਆ, ਸਾਰਾ ਤੇਰਾ ਹੀ ਓ। ਜੇ ਤੂੰ ਚੰਗਾ ਹੁੰਦਾ ਨਾ, ਇਹਦੀ ਹਿੰਮਤ ਨਾ ਹੁੰਦੀ ਏਦਾਂ ਬੋਲਣ ਦੀ।
ਓਏ ਆ ਵੇਖੋ, ਜਾਓ ਕੰਮ ਕਰੋ ਆਪਣਾ ਜਾ ਕੇ।
ਤੂੰ ਤੇ ਮੈਨੂੰ ਜਿੰਦੀ ਮਾਰ ਛੱਡਿਆ ਮਰ ਜੇ। ਕੀਤਾ ਪੁੱਤ ਕੁਛ?
ਆਂਟੀ, ਆ ਵੇਖੋ, ਮੈਂ ਕਾਟ ਪਾਈ ਇਦਾਂ।
ਹਾਂ, ਬਿਲਕੁਲ ਠੀਕ। ਮੇਰੇ ਹਿਸਾਬ ਨਾਲ ਨਾ ਤੂੰ ਛੇਤੀ ਕੰਮ ਸਿੱਖ ਲੈਣਾ ਵਾ।
ਹਾਂਜੀ, ਤੇ ਆਂਟੀ ਕੀ ਹੋਇਆ ਸੀ? ਤੁਹਾਡੀ ਵੀ ਬੜੀ ਆਵਾਜ਼ ਆਉਣ ਡਈ ਸੀ, ਤੁਸੀਂ ਵੀ ਡੇ ਬੋਲਣ।
ਉਹ ਕੁਛ ਨਹੀਂ ਪੁੱਤ, ਕੁਛ ਵੀ ਨਹੀਂ ਹੋਇਆ। ਆ ਜਿਹੜਾ ਮੇਰਾ ਮੁੰਡਾ ਵਾ ਨਾ, ਓਦਾਂ ਹੀ ਮਜ਼ਾਕ ਬੜੇ ਕਰਦਾ ਵਾ। ਹੁਣ ਨਾ ਇੱਕੋ ਰੱਟ ਫੜ ਲਈ, ਮੰਮੀ ਦੇ ਮੈਨੂੰ 10,000 ਰੁਪਈਆ, ਮੈਂ ਮਾਲ 'ਚ ਜਾਣਾ ਸ਼ਾਪਿੰਗ ਕਰਨ। ਦੱਸ ਧੀਏ, 10,000 ਰੁਪਈਆ ਮੈਂ ਘਰ ਰੱਖਿਆ ਵਾ? ਉਹ ਤਾਂ ਡਈ ਇਹਨੂੰ ਗੁੱਸੇ ਹੋਣ ਮੈਂ, ਓਦਾਂ ਤੇ ਕੋਈ ਗੱਲ ਨੀ ਗੀ। ਆ ਤੂੰ ਧਿਆਨ ਦੇ ਇੱਧਰ।
ਠੀਕ ਠੀਕ।
ਆਹੋ, ਹੁਣ ਆ ਕਾਟ ਪਾ ਲਈ ਆ ਨਾ?
ਹਾਂਜੀ।
ਤੇ ਹੁਣ ਗਲੇ ਦੀ ਕਾਟ ਪਾਉਣੀ ਆ।
ਠੀਕ ਆਂਟੀ।
ਠੀਕ ਵਾ ਨਾ? ਮਿਣ ਲੈਣਾ ਵਾ ਵੀ ਕਿੰਨਾ ਗਲਾ ਰੱਖਣਾ ਵਾ, ਠੀਕ ਵਾ ਨਾ?
ਠੀਕ ਆਂਟੀ।
ਆਹੋ, ਜਿੰਨਾ ਗਲਾ ਰੱਖਣਾ ਵਾ ਉਸ ਹਿਸਾਬ ਨਾਲ ਹੀ ਕਾਟ ਪਾਉਣੀ ਆ।
ਠੀਕ ਆ।
ਆਹੋ, ਕਰ ਮੇਰੀ ਧੀ।
ਚੱਲ ਵਧੀਆ ਵਾ, ਟਾਈਮ ਨਾਲ ਦਿੱਤਾ ਸੀ ਸੀਪਣ ਵਾਸਤੇ ਤੇ ਸੀਪ ਕੇ ਆ ਗਿਆ ਵਾ। ਤੇ ਹੁਣ ਵੇਖੀ ਜਦੋਂ ਮੇਰੀ ਭਤੀ ਨੇ ਪਾਉਣਾ, ਤੈਨੂੰ ਕਿੰਨਾ ਸੋਹਣਾ ਫੁੱਟ ਫੁੱਟ ਪੈਣਾ ਸੂਟ ਹੈ, ਵੇਖੀ ਹਾਂ।
ਬੜੇ ਸੂਟ ਖੋਲ ਖੋਲ ਵੇਖਣ ਡਈ ਅੱਜ।
ਮੈਂ ਕਿਹਾ ਤੁਸੀਂ ਵੀ ਤਿਆਰ ਹੋ ਜਾਓ।
ਕਿਹਦਾ ਓਏ?
ਇਹ ਗੁਰਲੀਨ ਲਈ ਸਵਾਇਆ ਦਾ ਜਨਮ ਦਿਨ ਸੀ।
ਭਤੀਜੀ ਤੇਰੀ ਦਾ?
ਆਹ ਮੇਰੀ ਭਤੀਜੀ ਦਾ। ਤੇ ਆਂਦੀ ਭੂਆ ਤੂੰ ਹਰ ਵਾਰੀ ਲਿਆਉਂਦੀ ਆ ਤੇ ਲਿਆਉਣੀ, ਮੇਰੀ ਮੰਮੀ ਨਹੀਂ ਸਵਾਉਣ ਦਿੰਦੀ ਹੈਗੀ। ਐਤਕਾਂ ਸਵਾ ਕੇ ਲਿਆਈ ਤੇ ਜਦੋਂ ਕੇਕ ਲਿਆਵਾਂਗੇ ਨਾ ਕੱਟਣ ਵਾਸਤੇ, ਆਂਦੀ ਮੈਂ ਉਦੋਂ ਪਾਵਾਂਗੀ ਸੂਟ।
ਅੱਛਾ ਅੱਛਾ।
ਜਨਮ ਦਿਨ ਵਾ ਨਾ, ਤੁਹਾਨੂੰ ਦੱਸਿਆ ਤਾਂ ਹੈਗਾ ਸੀ ਅੱਗੇ ਮੈਂ।
ਚੱਲ ਵਧੀਆ ਕੀਤਾ ਵਾ। ਜੇ ਤੂੰ ਹੁਣ ਸੀਤਾ ਦੇ ਦਿੰਦੀ ਤਾਂ ਭਾਵੇਂ ਦੂਜੀ ਕੁੜੀ ਸਵਾ ਲੈਂਦੀ।
ਉਹ ਨਹੀਂ ਸੀਨ ਦਿੰਦੀ, ਦੂਜੀ ਉਸੇ ਵੇਲੇ ਲੜਾਈ ਪਾ ਕੇ ਬਹਿ ਜਾਂਦੀ ਹੈ। ਮੈਂ ਕਿਹਾ ਚੱਲ ਸਵਾ ਕੇ ਖੜਾਂਗੀ, ਨਿਆਣੀ ਚੱਲ ਰੀਝ ਨਾ ਪਾ ਲੇਗੀ, ਜੇ ਦਿੱਤਾ ਤੇ ਫਾਇਦਾ ਵੀ ਕੀ ਜੇ ਪਾਇਆ ਹੰਡਾ।
ਚੱਲ ਕੋਈ ਗੱਲ ਨਹੀਂ।
ਇਹ ਪੁੱਤ ਮੈਂ ਆਪਣੀ ਭਤੀਜੀ ਵਾਸਤੇ ਲਿਆਂਦਾ ਸੀ ਤੇ ਮੈਂ ਸਵਾ ਲਿਆ, ਉਹਦਾ ਜਨਮ ਦਿਨ ਸੀ।
ਅੱਛਾ, ਤੇ ਜਦੋਂ ਮੈਂ ਕਿਤੇ ਆਪਣੇ ਕਿਤੇ ਪੇਕੇ ਜਾਣਾ ਹੁੰਦਾ ਵਾ ਕਿਤੇ ਜਨਮ ਦਿਨ ਤੇ, ਉਦੋਂ ਤਾਂ ਤੁਸੀਂ ਏਡਾ ਕੁ ਮੂੰਹ ਬਣਾ ਲੈਂਦੇ ਜੇ।
ਦੱਸ ਹਾਂ ਪੁੱਤ, ਇੰਨਾ ਸਾੜਾ ਨਹੀਂ ਕਰੀਦਾ ਹੁੰਦਾ। ਮੇਰੇ ਪੇਕੇ ਤੇ ਤੇਰੇ ਪੇਕਿਆਂ 'ਚ ਤਾਂ ਦਿਨ ਰਾਤ ਦਾ ਫਰਕ ਆ। ਨਹੀਂ ਮੇਰੇ ਤੇ ਕਿਤੇ ਸਰਦਾਰ ਖਵਾਉਂਦੇ ਨੇ।
ਤੇ ਮੈਂ ਮਾੜਿਆਂ ਚੋਂ?
ਆਹੋ।
ਮੇਰੀ ਭੈਣ ਆ ਗਈ ਸੀ 10 ਦਿਨ, ਤੇ ਤੁਸੀਂ ਉਹਨਾਂ ਨੂੰ ਉਹਨੂੰ ਨੀ ਕਦੇ ਟਿਕਣ ਦਿੱਤਾ ਕਿਤੇ 10 4 ਦਿਨ ਕਿਤੇ।
ਉਹ ਹੁਣ ਲੜਾਈ ਨਾ ਪਾਓ ਉਹ ਕੁੜੀਏ, ਤੂੰ ਵੀ ਥੋੜਾ ਜਿਹਾ ਸਮਝ, ਏਦਾਂ ਨਹੀਂ ਕਰੀਦਾ ਹੋਈਦਾ ਪੁੱਤ। ਜੇ ਉਹ ਲੈ ਹੀ ਆਈ ਆ ਤੇ ਚੱਲ ਕੋਈ ਗੱਲ ਨਹੀਂ।
ਤੇ ਡੈਡੀ ਜੀ, ਤੁਸੀਂ ਇਹਨਾਂ ਨੂੰ ਵੀ ਸਮਝਾਇਆ ਕਰੋ ਨਾ।
ਉਹ ਕੋਈ ਗੱਲ ਨਹੀਂ ਪੁੱਤ, ਉਹਨੂੰ ਵੀ ਸਮਝਾਉਂਦਾ ਹੀ ਰਹਿਣਾ ਮੈਂ ਤੇ ਇਹੋ ਕਹਿੰਦਾ ਰਹਿਣਾ ਵੀ ਘਰ 'ਚ ਕਲੇਸ਼ ਨਾ ਪਵੇ। ਹੁਣ ਜੇ ਤੁਸੀਂ ਦੋਵੇਂ ਜਣੀਆਂ ਲੜੋਗੀਆਂ ਤੇ ਤਮਾਸ਼ਾ ਵਿਖਾ ਲੋਗੀਆਂ ਲੋਕਾਂ ਨੂੰ।
ਐਵੇਂ ਆਂਦੇ ਆ ਵੀ ਬਗਾਨੀਆਂ ਆਪਣੀਆਂ ਨਹੀਂ ਬਣਦੀਆਂ। ਵਾਕਿਆ ਸਹੀ ਉਹਨੇ ਕੰਮ ਕਰਕੇ ਦੱਸ ਦਿੱਤਾ। ਜੇ ਭਲਾ ਹੁੰਦੀ ਮੇਰੀ ਧੀ, ਉਹਨੇ ਖੁਸ਼ ਹੋਣਾ ਸੀ, ਕਹਿਣਾ ਚੱਲ ਕੋਈ ਨਹੀਂ ਮਾਂ ਮੇਰੀ ਕੁੜੀ ਦਾ ਲਿਆ।
ਉਹ ਇਹ ਵੀ ਤੇਰੀ ਧੀ ਆ, ਧੀ ਸਮਝਿਆ ਕਰ, ਨੂੰਹ ਨਾ ਸਮਝਿਆ ਕਰ। ਤੇ ਪੁੱਤ ਤੂੰ ਵੀ ਤੂੰ ਵੀ ਆਪਣੀ ਮਾਂ ਸਮਝ।
ਖੁਸ਼ ਵੀ ਤਾਂ ਹੀ ਹੋਏ ਨਾ ਮੇਰੇ ਨਾਲ ਵੀ ਏਦਾਂ ਕਰਿਆ ਕਰਨ। ਉਦੋਂ ਮੇਰੇ ਵਾਰੀ ਤੇ ਗੱਲਾਂ ਬੜੀਆਂ ਕਰਦੇ ਆ।
ਕਿੱਡਾ ਲੋਹੜਾ ਆ ਗਿਆ, ਕਿੱਡਾ ਮੈਂ ਤੇ 5000 ਦਾ ਬਣਾ ਲਿਆਈ ਹੈ ਤੇ 1000 ਰੁਪਏ ਦਾ ਸੂਟ ਆ, ਤੇ ਸੜ ਕਿਹੜੀ ਗੱਲੋਂ ਗਈ ਆ ਨੀ?
ਮੈਂ ਸੜਨਾ ਕਾਹਦਾ ਵਾ? ਜਦੋਂ ਕਿਤੇ ਮੇਰੀ ਭੈਣ ਆ ਗਈ ਉਦੋਂ ਤਾਂ 4 ਦਿਨ ਤੁਹਾਡਾ ਮੂੰਹ ਹੀ ਨਹੀਂ ਸਿੱਧਾ ਹੋਇਆ।
ਮੈਨੂੰ ਪਤਾ ਹੁੰਦਾ ਨਾ, ਮੈਨੂੰ ਪਤਾ ਹੁੰਦਾ ਤੇ ਮੈਂ ਤਾਂ ਘਰ ਕੱਢਣਾ ਹੀ ਨਹੀਂ।
ਤੁਹਾਡੀਆਂ ਲੜਾਈਆਂ ਨਹੀਂ ਮੁੱਕਦੀਆਂ।
ਲੜਾਈਆਂ ਨਹੀਂ ਮੁੱਕਦੀਆਂ।
ਕਰਦੀਆਂ ਰਹੋ ਦੋਵੇਂ ਜਣੀਆਂ ਫਿਰ ਆਪੇ।
ਉਦਾਂ ਹੀ ਸੂਲ ਪੈ ਗਿਆ ਜੇ ਨਿਆਣੀ ਦੀ ਚੀਜ਼ ਲੈਣੀ, ਸਗੋਂ ਖੁਸ਼ ਹੋ। ਨਿਆਣੇ ਦੀ ਚੀਜ਼ ਵੱਲ ਵੇਖ ਕੇ ਤਾਂ ਖੁਸ਼ ਹੋਣਾ ਚਾਹੀਦਾ।
ਤੂੰ ਪਹਿਲਾਂ ਇਹਨੂੰ ਦੱਸ ਦੇਣਾ ਸੀ ਵੀ ਮੈਂ ਆਹ ਕੰਮ ਕਰਨਾ ਵਾ।
ਐਡਾ ਮੈਨੂੰ ਡਰ ਪਿਆ ਵਾ।
ਤੂੰ ਵੀ ਕੱਖਾਂ 'ਚ ਵਲੇਟੀ ਰਹਿੰਦੀ ਆ, ਉਹ ਵੀ ਨਹੀਂ ਸਮਝਦੀ ਗੱਲ।
ਵੀ ਐਡਾ ਮੈਨੂੰ ਡਰ ਪਿਆ, ਮੈਨੂੰ ਪੁੱਛ ਪੁੱਛ ਕੇ ਕੰਮ ਕਰਨੇ, ਮੈਨੂੰ ਨਹੀਂ ਕੋਈ ਡਰ ਇਹਦਾ ਹੈਗਾ। ਮੈਂ ਆਪਣੇ ਪੇਕਿਆਂ ਨੂੰ ਮਿਲਣਾ ਨਹੀਂ ਆ।
ਚੱਲ ਨਹੀਂ ਡਰ ਤੇ ਫਿਰ ਲਾਓ ਤਮਾਸ਼ਾ।
ਗੱਲਾਂ ਕਰਦੀ ਆ, ਮੇਰੀ ਭੈਣ ਆਈ ਐ ਊਂ ਤੇ
ਦੋਵੇਂ ਜਣੀਆਂ ਕੋਠੇ ਤੇ ਚੱਲ ਜਾਓ ਚੰਗਾ, ਇੱਥੇ ਕਿਸੇ ਨੂੰ ਪਤਾ ਨਹੀਂ ਗਾ ਲੱਗਣਾ ਅੰਦਰ। ਚੱਲ ਇਹ ਆ ਵੀ ਲੋਕੀ ਚੰਗੀ ਤਰ੍ਹਾਂ ਵੇਖ ਲੈਣਗੇ।
ਮੈਨੂੰ ਕੋਈ ਐਡਾ ਡਰ ਨਹੀਂ ਹੈਗਾ, ਮੈਂ ਤਾਂ ਡਰਦੀ ਨਾ ਹੁਣ ਖੜਨਾ ਨਹੀਂ, ਮੈਂ ਇੱਥੇ ਸਿਰ ਚੜ ਕੇ ਇੱਕ ਹੋਰ ਲੈ ਕੇ ਜਾਊਂਗੀ, ਵੇਖੀ ਸਹੀ।
ਠੀਕ ਆ ਨਾ ਪੁੱਤ, ਇੰਨਾ ਕੁ ਸਮਝ ਆ ਗਿਆ ਨਾ ਤੈਨੂੰ ਚੰਗੀ ਤਰ੍ਹਾਂ?
ਹਾਂ ਆਂਟੀ, ਹਾਂ ਮੈਨੂੰ ਆ ਗਈ ਜੀ।
ਅੱਛਾ ਚੱਲ ਹੁਣ ਤੂੰ ਬਹਿ ਤੇ ਮੈਂ ਤੇਰੇ ਲਈ ਚਾਹ ਬਣਾ ਕੇ ਲਿਆਵਾਂ ਘੁੱਟ।
ਨਹੀਂ ਆਂਟੀ, ਬਸ ਚਾਹ ਹੀ ਚਾਹ, ਹੁਣ ਮੈਂ ਚੱਲਦੀ ਆ, ਟਾਈਮ ਵੀ ਬੜਾ ਹੋਇਆ ਤੇ
ਏਦਾਂ ਕਿਦਾਂ ਚਾਹ ਹੀ ਚਾਹ ਵਾ? ਮੈਂ ਬਣਾ ਕੇ ਲਿਆਉਣੀ, ਨਾਲੇ ਮੈਂ ਘੁੱਟ ਪੀ ਲੂੰ, ਨਾਲੇ ਤੂੰ ਪੀ ਲਈ।
ਨਹੀਂ ਆਂਟੀ, ਕੋਈ ਗੱਲ ਨਹੀਂ ਆ, ਟਾਈਮ ਵੀ ਬੜਾ ਹੋ ਗਿਆ ਤੇ ਏਦਾਂ ਕਰਾਂਗੀ ਕੱਲ ਨੂੰ ਫਿਰ ਮੈਂ ਆਪਣੀ ਮਸ਼ੀਨ ਹੀ ਲੈਵਾਂਗੀ।
ਲੈ ਹੀ ਆਵੀਂ ਤੇ ਨਾਲੇ ਨਾ ਥੋੜਾ ਜਿਹਾ ਟਾਈਮ ਨਾਲ ਆ ਜਾ ਕਰ।
ਹਾਂ ਕੋਈ ਨਹੀਂ ਆਂਟੀ, ਮੈਂ ਇਹ ਹੁੰਦਾ ਵੀ ਘਰ ਦਾ ਮਤਲਬ ਥੋੜਾ ਬਹੁਤਾ ਕੰਮ ਕਰਕੇ
ਚੱਲ ਕੋਈ ਨਹੀਂ, ਥੋੜਾ ਛੇਤੀ ਉੱਠ ਗਈ।
ਹਾਂਜੀ, ਨਹੀਂ ਕੋਈ ਨਹੀਂ, ਕੱਲ ਤੋਂ ਆ ਜਾਊਂਗੀ ਟਾਈਮ ਨਾਲ।
ਆਹੋ, ਆਪਣੇ ਕੰਮ ਧੰਦੇ ਸਾਂਭ ਕੇ ਨਾ ਸਾਰੇ ਤੇ ਛੇਤੀ ਆ ਜਾ ਕਰ।
ਠੀਕ ਠੀਕ ਆਂਟੀ।
ਆਹੋ, ਤੇ ਆ ਬਾਕੀ ਮੈਂ ਰੱਖ ਲੈਣੀ, ਤੈਨੂੰ ਕੱਲ ਸਿਖਾ ਲੂੰਗੀ।
ਹਾਂਜੀ ਆਂਟੀ, ਹਾਂ ਰੱਖ
ਹਾਂ ਚੱਲ ਠੀਕ ਆ ਫਿਰ ਹੈਂ।
ਹਾਂਜੀ ਆਂਟੀ।
ਧਿਆਨ ਨਾਲ ਜਾਵੀਂ ਮੇਰੀ ਧੀ।
ਚਲੋ ਠੀਕ ਹੈ ਫਿਰ ਆਂਟੀ।
ਚੰਗਾ ਪੁੱਤ, ਚੰਗਾ। ਹਾਏ ਨੀ ਮੇਰੀ ਇਹ ਕਿਸਮਤ ਏ, ਬਗਾਨੇ ਪਿੰਡੋਂ ਕੁੜੀ ਆਉਂਦੀ ਆ, ਜਾ ਕੇ ਕੀ ਆਖੂਗੀ, ਇਹ ਮੁੰਡੇ ਨੇ ਤੇ ਮੇਰਾ ਜਲੂਸ ਹੀ ਕੱਢਤਾ ਵਾ। ਔਂਤਰੀ ਧਰਤੀ ਵੇਲ ਨਹੀਂ ਦੇਣ ਡਈ ਜਦੋਂ ਪੁੱਛਣ ਡਈ ਸੀ ਮੈਨੂੰ ਵੀ ਕੀ ਹੋਇਆ, ਤੁਸੀਂ ਕਿਉਂ ਖਪਣ ਡਏ ਸੀ। ਕੀ ਕਰਾਂ ਮੈਂ, ਅਗਲਾ ਕਹਿਣਾ ਨਿਆਣਾ ਵਾ, ਸਮਝ ਤਾਂ ਸਭ ਕੋ ਗਈ ਆ, ਪਰ ਕਿੰਨੇ ਕੁ ਪਰਦੇ ਪਾਵਾਂ। ਇਸੇ ਗੱਲੋਂ ਤਾਂ ਮੈਂ ਸਾਦੀ ਨਹੀਂ ਸੀ ਇਹਨੂੰ। ਹੁਣ ਕਰਾਂ ਤੇ ਕਰਾਂ ਕੀ, ਹੁਣ ਆਉਣ ਡੈ ਪਈ ਆ, ਹੁਣ ਮਨਾ ਵੀ ਨਹੀਂ ਕਰ ਸਕਦੀ।